ਹੁਣ ਪੇਸ਼ ਲੈਂਦੀਆਂ। ਲੈ ਚਵਾਈ ਚਬੂਈ ਦਾ ਸੱਜਣੋ ਤੁਹਾਨੂੰ ਵੱਛੀ ਦੇ ਹੱਥ ਲਾਉਣ ਦੀ ਲੋੜ ਨਹੀਂ, ਚਾਹੇ ਬਾਈ ਕੋਲੇ ਆ ਕੇ ਨਾ ਤੁਸੀਂ ਯਾਰ ਕੁਰਸੀ ਡਾਹ ਕੇ ਬਹਿ ਜਿਓ।
ਹਾਂ ਬਾਈ, ਜਿਵੇਂ ਮਰਜ਼ੀ ਚੋਈ ਚੱਲਿਓ।
ਹਾਂ, ਦੁੱਧ ਚਾਹੇ ਤੁਸੀਂ ਮਾਪ ਕੇ ਲੈ ਜਿਓ, ਚਵਾਈ ਚਬੂਈ ਦੇ ਇਹਦੇ ਹੱਥ ਲਾਉਣ ਦੀ ਲੋੜ ਨਹੀਂ ਹੈਗੀ।
ਹਾਂ ਹਾਂ ਬਾਈ, ਕੋਈ ਗੱਲ ਨਹੀਂ। ਹਾਂ ਹਾਂ
ਆਰਡਰ ਆ ਜਿਹੜਾ, ਆਰਡਰ ਵੀ ਯਾਰ ਇਹਦਾ ਬਾ ਕਮਾਲ ਆ, ਸਟਿਚ ਆਰਡਰ ਆ, ਬਲੈਕ ਸ਼ੇਡ ਜੇ ਚ ਆ ਗਈ ਹੈ ਨਾ।
ਹਾਂ ਹਾਂ ਬਾਈ, ਹਾਂ ਹਾਂ।
ਆ ਇਹ ਆ ਗਈ ਬਲੈਕ ਸ਼ੇਡ ਜੇ ਕਲਰ ਚ। ਤੇ ਬਾਕੀ ਅੰਗਾਂ ਪੈਰਾਂ ਦੀ ਵੀ ਮਜ਼ਬੂਤ ਆ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਗਾਵਾਂ ਦਾ ਲੈਗ ਸਕੋਰ, ਲੈਗ ਸਕੋਰ ਵੀ ਇਹਦਾ ਚੰਗਾ ਤੇ ਸ਼ਕੀਨ ਵੀ ਬਹੁਤ ਆ ਵੱਛੀ। ਤੇ ਬਾਕੀ ਜਿਹੜੇ ਸੱਜਣ ਯਾਰ ਆ ਸ਼ਕੀਨ, ਹਾਂ ਸ਼ਕੀਨ ਹੁੰਦੇ ਨੇ ਨਾ ਆਪਾਂ ਨੇ ਵੀ ਚੰਗੀ।
ਐਂ ਤਾਂ ਬਾਈ ਸੀਲ ਬਹੁਤ ਆ ਗਿਆ, ਐ ਨਹੀਂ ਹੈਗਾ। ਹਾਂ,
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਬਾਈ ਪਿੰਡ ਪੱਖੋ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਬਰਨਾਲਾ। ਇੱਕ ਤਾਂ ਦਿਖਾਵਾਂਗੇ ਆਹ ਜਰਸੀ, ਜਰਸੀ ਕਾਹਦੀ ਆ ਨਾ ਸੱਜਣੋ, ਟੌਪ ਨਗੀਨਾ ਹੀ ਆ। ਬਾਕੀ ਜਦੋਂ ਤੁਰੂ ਤੁਰੂਗੀ ਨਾ ਉਦੋਂ ਜੱਜਮੈਂਟ ਲੇਵੇ ਲੂਵੇ ਦੀ ਕਰ ਲਿਓ ਸੱਜਣੋ। ਤੇ ਇੱਕ ਦਿਖਾਵਾਂਗੇ ਮੱਝ, ਕਿਉਂਕਿ ਝੋਟੀ ਨਹੀਂ ਮੈਂ ਇਹਨੂੰ ਕਹਿ ਸਕਦਾ, ਸੱਜਣ ਆਪਣੇ ਗਿਲਾ ਕਰਨ ਲੱਗ ਜਾਂਦੇ ਨੇ ਵੀ GuRi ਕਈ ਵਾਰੀ ਤੂੰ ਮੱਝਾਂ ਨੂੰ ਵੀ ਝੋਟੀ ਵਾਲਾ ਰੁਤਬਾ ਦੇ ਦੇਣਾ। ਆਖੂੰਗਾ ਮੱਝ, ਪਰ ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ, ਪਰ ਉਹ ਬਾਡੀ ਬੂਡੀ ਸੱਜਣੋ ਉਹਦੀ ਵੀ ਯਾਰ ਲਾਜਵਾਬ ਆ, ਝੋਟੀਆਂ ਨੂੰ ਮਾਤ ਪਾਉਂਦੀ ਆ। ਤੇ ਬਾਕੀ ਆਜੋ ਤੁਹਾਡੀ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਦੋਨੇ ਜਾਨਵਰਾਂ ਦਾ ਅੱਜ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਆਜੋ ਜੀ। ਹਾਂਜੀ ਹਾਂਜੀ, ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਜੱਸਾ ਮੇਰਾ ਨਾਂ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂ, ਨਾਮ ਜੱਸਾ ਸਿੰਘ ਹੈ ਨਾ।
ਹਾਂ ਬਾਈ,
ਹਾਂ, ਉਹ ਜੱਸਾ ਥੋੜਾ ਜਿਹਾ ਸੰਗਦਾ ਜ਼ਰੂਰ ਆ, ਕਿਉਂਕਿ ਪਹਿਲੀ ਵਾਰ ਆਇਆ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਹੁਣ ਆਪਣਾ ਜੱਸੇ ਨਾਲ ਬਣ ਜੂਗਾ ਰਾਬਤਾ, ਹੀ ਗੱਲ ਨਹੀਂ, ਹੌਲੀ ਹੌਲੀ ਚੱਲ ਪੂਗਾ ਕੰਮ, ਕੋਈ ਚੱਕਰ ਨਹੀਂ। ਪਹਿਲੀ ਪਹਿਲੀ ਵਾਰੀ ਤੁਹਾਨੂੰ ਪਤਾ ਸੱਜਣੋਂ ਬੰਦਾ ਕਦੇ ਕਦੇ ਸੰਗ ਜਾਂਦਾ। ਇੱਥੋਂ ਕਰ ਲਈਏ ਸ਼ੁਰੂ ਆ ਵੱਛੀ ਤੋਂ।
ਹਾਂ ਹਾਂ ਬਾਈ, ਆ ਕਰ ਲਓ ਬਾਈ ਕੰਮ।
ਇਹਦਾ ਸੂਆ ਕਿਹੜਾ?
ਇਹ ਬਾਈ ਪਹਿਲਣ ਆ ਗਈ।
ਅੱਛਾ, ਪਹਿਲਾ ਸੂਆ।
ਹਾਂ, ਚੌਗੀ ਆ ਵੀਰੇ।
ਦੰਦਾਂ 'ਚ ਕਿਵੇਂ ਆ ਜੱਸੇ? ਹਾਂ, ਉਰਾਂ ਨੂੰ ਆ ਜਾ ਸਾਈਡ ਨੂੰ, ਇਹਨੂੰ ਦਿਖਾ ਦੇਣ ਦੇ ਸਮਾਰ ਕੇ।
ਲੈ ਲੈ ਲੈ।
ਮੂੰਹੋਂ ਹੈਗੀ ਆ ਚਾਰ ਦੰਦ।
ਹਾਂ ਹਾਂ ਬਾਈ, ਚੌਗੀ।
ਕਿੰਨੇ ਦਿਨ ਦੀ ਸੂਈ ਆ ਇਹ?
ਇਹ ਬਾਈ ਬਾਰਾਂ ਦਿਨਾਂ ਦੀ ਸੂਈ ਹੋਈ ਹੈਗੀ।
ਨਾਲ ਬੱਚਾ ਕੀ ਆ?
ਵੱਛੀ ਆ ਵੀਰੇ ਇਹਦੇ ਨਾਲ।
ਤਰਸ ਵੱਛੀ ਤੇ ਵੀ ਮਾਰਦੇ ਕੈਮਰਾ ਆ ਸੱਜਣੋਂ, ਨਾਲ ਇਹਦੇ ਵੱਛੀ ਆ ਤੇ ਬਾਰਾਂ ਦਿਨਾਂ ਦੀ ਸੂਈ ਥੱਲੇ ਜੱਸਿਆ ਦੁੱਧ ਕਿੰਨਾ ਤਿਆਰ ਆ ਹੁਣ ਇਹਦੇ ਥੱਲੇ?
ਬਾਈ ਅਠਾਰਾਂ ਲੀਟਰ ਤਿਆਰ ਹੈਗਾ।
ਅਠਾਰਾਂ ਲੀਟਰ ਰੈਡੀ ਆ।
ਹਾਂ
ਜੇ ਕੋਈ ਸੱਜਣ ਆਪਣੇ ਕੋਲੇ ਆਵੇ, ਲੀਟਰ ਅੱਧਾ ਲੀਟਰ ਵੱਧ ਜੇ ਘਟੇ ਨਾ, ਉਹੀ ਸਿਸਟਮ ਹੋਊਗਾ।
ਹਾਂ ਹਾਂ ਬਾਈ, ਕੋਈ ਗੱਲ ਨਹੀਂ ਉਹਦਾ। ਹਾਂ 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 ਬਾਈ, ਜਮਾ।
ਲੈ ਹਾਂ ਤਰਸ ਆਪਣਾ ਦਿਖਾ ਦੇ ਥਣ ਥਣੌਟ ਨੇੜੇ ਲਾ ਕੇ, ਥਣ ਥਣੌਟ ਲੱਗਿਆ ਇਹਨੂੰ ਮੈਂ ਸਾਲਾ ਪਹਿਲਣ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ, ਥਣ ਥਣੌਟ ਲੱਗਿਆ ਟੌਪ ਦਾ। ਲੈ ਖੋਲ ਕੇ ਤੋਰ ਦੇ ਇੱਕ ਵਾਰੀ। ਬਾਕੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਲਿਓ, ਕਿਉਂਕਿ ਜਦੋਂ ਪਸ਼ੂ ਨਾ ਤੁਰਦਾ ਯਾਰ ਉਦੋਂ ਆਪਦਾ ਲੇਵਾ ਲਾ ਲਓ, ਹਵਾਨਾ ਲਾ ਲਓ ਹਨਾ, ਉਦੋਂ ਵਧੀਆ ਤਰੀਕੇ ਨਾਲ ਦਿਖਾਉਂਦਾ। ਬਾਕੀ ਜਿਵੇਂ ਥਣ ਤੁਹਾਨੂੰ ਥੋੜੇ ਜਿਹੇ ਪਸਮੇ ਜਿਹੇ ਲੱਗਣਗੇ, ਉਹ ਇਹਦੇ ਬੱਚੇ ਨੇ ਸੱਜਣੋ ਮੂੰਹ ਲਾਤਾ ਤੇ ਇਹਦੀ ਵੱਛੀ ਨੇ, ਤਾਂ ਕਰਕੇ ਲੱਗੂਗਾ ਤੁਹਾਨੂੰ। ਤੇ ਬਾਕੀ ਟਾਈਮ ਆ ਜਿਹੜਾ, ਟਾਈਮ ਇਹਦਾ ਹੁਣ ਚਵਾਈ ਦਾ ਨੇੜੇ ਹੀ ਲੱਗਿਆ ਹੋਇਆ, ਕਿਉਂਕਿ ਘੰਟਾ ਕ ਅੱਧਾ ਕੁ ਘੰਟਾ ਘੰਟਾ ਚਵਾਈ ਦਾ ਇਹਦਾ ਬਾਕੀ ਆ। ਤੇ ਵੱਛੀ ਤੁਹਾਨੂੰ ਪਤਾ ਵੀ ਪਹਿਲਣ ਦੇ ਹਿਸਾਬ ਨਾਲ ਥੋੜੀ ਜਿਹੀ ਚੰਚਲ ਜ਼ਰੂਰ ਆ, ਜ਼ੋਰ ਹੈਗੇ ਨੇ, ਨਵਾਂ ਹਾਣਾ ਉਹਦੇ ਕਰਕੇ ਹੈਗੀ ਆ ਯਾਰ। ਬਾਕੀ ਉਹ ਤੋਰਾ ਤੂਰਾ ਜੇ ਆਪਾਂ ਗੱਲ ਕਰ ਲਈਏ, ਪੂਰਾ ਐਨ ਟੌਪ ਕੁਆਲਿਟੀ ਦਾ, ਜਿਵੇਂ ਆਪਾਂ ਕਹਿ ਦਿੰਦੇ ਕਹਿ ਨਹੀਂ ਦਿੰਦੇ ਵੀ ਯਾਰ ਪਸ਼ੂ ਮੇਲਿਆਂ 'ਚ ਤੁਰਦੇ ਹੁੰਦੇ ਨੇ, ਉਹ ਤੋਰਾ ਤੂਰਾ ਲੱਗਿਆ। ਤੇ ਬਾਕੀ ਲੇਵਾ ਲੂਵਾ ਯਾਰ ਇਹਨੂੰ ਲੱਗਿਆ ਸਟਿਚ ਆਰਡਰ।
ਜਿਵੇਂ ਆਪਾਂ ਅਕਸਰ YouTube ਤੇ ਦੇਖਦੇ ਰਹਿੰਦੇ ਆ ਹਨਾ, ਬਾਹਰ ਦੀਆਂ ਜਰਸੀਆਂ ਹੁੰਦੀਆਂ ਨੇ, ਲੇਵਾ ਲੂਵਾ ਸੱਜਣੋ ਇਹਨੂੰ ਉਸ ਤਰੀਕੇ ਦਾ ਲੱਗਿਆ ਤੇ ਥਣ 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 ਥਣਾਉਟ ਵੀ ਯਾਰ ਪਹਿਲਣ ਦੇ ਹਿਸਾਬ ਨਾਲ ਇਹਨੂੰ ਬਾ ਕਮਾਲ ਲੱਗਿਆ। ਇਹਦੇ ਜੱਸੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਪਚੱਤਰ ਹਜ਼ਾਰ ਰੁਪਏ ਮੁੱਲ ਕਰਦੇ ਆ।
ਕਿੰਨੇ ਦੀ ਛੱਡ ਦਾਂਗੇ? ਫਿਕਸ ਨਿਮੇੜ ਦੇ ਕੰਮ ਜਮੀ।
ਬਹੱਤਰ ਹਜ਼ਾਰ ਦੀ ਬਾਈ।
ਬਹੱਤਰ ਹਜ਼ਾਰ ਦੀ ਦੇ ਦਾਂਗੇ, ਬਹੱਤਰ ਚੋਂ ਛੋਟ ਛੱਪਾ ਹੀ ਕਰ ਦਾਂਗੇ।
ਹਾਂ, ਲੈਣ ਦੇਣ ਬਹੱਤਰ ਹਜ਼ਾਰ ਰੁਪਏ ਕਰ। ਹਾਂ ਬਾ ਮਾੜਾ ਮੋਟਾ।
ਅੱਛਾ ਲੈ ਧਾਰਾਂ ਵੀ ਦਿਖਾ ਦਾਂਗੇ ਜੀ ਆਪਾਂ ਮਾਰ ਕੇ ਹਨਾ।
ਹਾਂ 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 ਬਾਈ ਦਿਖਾ ਦਾਂਗੇ।
ਲੈ ਬੱਚੀ ਛੱਡ ਦੇ ਫਿਰ, ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਲੈ ਲੈ
ਲੈ ਸੱਜਣੋ ਧਾਰਾਂ ਧੂਰਾਂ ਆਪਾਂ ਇਹਦੀਆਂ ਤੁਹਾਨੂੰ ਮਾਰ ਕੇ ਦਿਖਾ ਦੇਣਾ। ਬਾਕੀ ਡੰਗ ਦੋ ਡੰਗ ਚਾਰ ਡੰਗ ਜਿਹੜੇ ਵੀ ਸੱਜਣ ਨੂੰ ਇਹ ਪਸੰਦ ਆਊਗੀ ਬਾਈ ਨੇੜੇ ਆ ਕੇ ਤਸੱਲੀ ਕਰਕੇ ਨਾ ਝੋ ਕੇ ਵੀ ਬਾਈ ਤੋਂ ਲੈ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮੇਨ ਗੱਲ ਆ ਜਿਹੜੀ ਨਾਲ ਇਹਦੇ ਹੈਗੀ ਆ ਬੱਚੀ, ਤੇ ਵੀਡੀਓ ਨਾਲ ਬਣੇ ਰਹੋ। ਇੱਕ ਆਪਾਂ ਸੱਜਣੋਂ ਮੱਝ ਵੀ ਦਿਖਾਵਾਂਗੇ, ਉਹ ਸੂਣ ਚ ਲੈਂਦੀ ਆ ਟਾਈਮ ਥੋੜਾ ਜਿਹਾ ਹਲੇ, ਤੇ ਮੱਝ ਸੱਜਣੋਂ ਚੰਗੀ ਆ ਵੀ ਚੰਗੇ ਰਿਕਾਰਡ ਵਾਲੀ ਆ। ਲੈ ਲਾ ਦੇ ਬੱਚਾ ਪੁੱਜ ਗਏ।
ਲੈ ਬਾਈ ਲੈ,
ਉਹ ਬੱਚੀ ਚ ਪਾਉਣੇ ਹੁੰਦੇ ਥੱਲੇ ਆਪਾਂ ਇਹਦੇ?
ਬਹੁਤ ਘੱਟ ਪਾਉਣੇ ਬਾਈ।
ਅੱਛਾ ਬੱਚਾ ਉਹ ਘੱਟੇ ਪਾਉਣੇ ਆਪਾਂ ਥੱਲੇ ਹੈ।
ਹਾਂ
ਆਉ ਬੱਚੀ ਉਹੀ ਗੱਲ ਆ ਸੱਜਣੋਂ, ਜਿਹੜੀਆਂ ਇਸ ਨਸਲ ਦੀਆਂ ਗਾਵਾਂ ਆ ਜਾਂਦੀਆਂ ਨੇ, ਜਿਵੇਂ ਆਪਾਂ ਐਚ ਐਫ ਲਾ ਲਈਏ ਹਨਾ, ਜਰਸੀ ਲਾ ਲਈਏ, ਵੀ ਉਹਨਾਂ ਥੱਲੇ ਯਾਰ ਬੱਚੇ ਆਪਾਂ ਵੀ ਬਹੁਤ ਘੱਟ ਪਾਉਣੇ ਆ ਜੇ ਗੱਲ ਕਰ ਲਈਏ, ਕਿਉਂਕਿ ਇਹ ਬਿਨਾਂ ਬੱਚੇ ਤੋਂ ਤਕਰੀਬਨ ਤਕਰੀਬਨ ਐਂ ਮਿਲ ਮੁਲ ਪੈਂਦੀਆਂ ਹੁੰਦੀਆਂ।
ਲੈ ਬਾਈ ਹਟਾ। ਦੇਖੋ ਬਾਈ ਦੁੱਧ ਜਮਾ।
ਹਾਂ ਕੈਂਚੀ ਲੋਟ ਮਾਰਦਾ ਧਾਰਾਂ ਵੀ ਹਨਾ।
ਹਾਂ ਹਾਂ ਬਾਈ,
ਪਹਿਲਾਂ ਅਗਲਿਆਂ ਦੀਆਂ ਮਾਰਦੇ, ਕੱਲਿਆਂ ਦੀਆਂ, ਕੱਲੇ ਅਗਲਿਆਂ ਦੀਆਂ, ਹਾਂ ਹੁਣ ਪਿਛਲਿਆਂ ਦੀਆਂ। ਲੈ ਚਵਾਈ ਚਬੂਈ ਦਾ ਸੱਜਣੋਂ ਤੁਹਾਨੂੰ ਬੱਚੀ ਦੇ ਹੱਥ ਲਾਉਣ ਦੀ ਲੋੜ ਨਹੀਂ, ਚਾਹੇ ਬਾਈ ਕੋਲੇ ਆ ਕੇ ਨਾ ਤੁਸੀਂ ਯਾਰ ਕੁਰਸੀ ਡਾ ਕੇ ਬਹਿ ਜਿਓ, ਹਾਂ ਦੁੱਧ ਚਾਹੇ ਤੁਸੀਂ ਮਾਪ ਕੇ ਲੈ ਜਿਓ, ਚਵਾਈ ਚਬੂਈ ਦੇ ਇਹਦੇ ਹੱਥ ਲਾਉਣ ਦੀ ਲੋੜ ਨਹੀਂ ਹੈਗੀ।
ਹਾਂ ਬਾਈ ਜਿਵੇਂ ਮਰਜ਼ੀ ਚੋਈ ਚੱਲਿਓ। ਹਾਂ ਹਾਂ ਬਾਈ ਕੋਈ ਗੱਲ ਨਹੀਂ। ਹਾਂ ਹਾਂ
ਆਰਡਰ ਆ ਜਿਹੜਾ, ਆਰਡਰ ਵੀ ਯਾਰ ਇਹਦਾ ਬਾ ਕਮਾਲ ਆ, ਸਟਿਚ ਆਰਡਰ ਆ। ਤੇ ਹੁਣ ਮਾਰਦੇ ਤਰਸ, ਉਹ ਮੱਝ ਤੇ ਮਾਰਦੇ ਕੈਮਰਾ। ਇਹ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਚੌਥਾ ਸੂਆ ਸੂੰਦੀ ਹੈਗੀ।
ਇਹਦਾ ਦੁੱਧ ਕਿੰਨਾ ਕੁ ਰਿਹਾ ਜੇ ਗੱਲ ਕਰ ਲਈਏ?
ਇਹਦਾ ਬਾਈ ਪੰਦਰਾਂ ਲੀਟਰ ਦੁੱਧ ਰਿਹਾ ਹੈਗਾ।
ਪੰਦਰਾਂ ਲੀਟਰ।
ਹਾਂ
ਲੈ ਖੋਲ ਕੇ ਤੋਰ ਦੇ ਇਹਨੂੰ ਵੀ। ਇਹ ਇਹ ਵੀ ਆਪਣੇ ਘਰ ਦੀ ਆ।
ਹਾਂ ਬਾਈ ਇਹ ਵੀ ਕਰਦੀ ਹੈ
ਲੈ ਸੱਜਣੋ ਸੂਆ ਇਹਦਾ ਹੈਗਾ ਚੌਥਾ, ਤੇ ਬਾਕੀ ਸਿੰਗ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਸਿੰਗ ਥੋੜਾ ਜ਼ਰੂਰ ਖੁੱਲਾ, ਵੀ ਉਦਾਂ ਬਾਡੀ ਬੂਡੀ ਦੀ ਬਣਤਰ ਦੀ ਗੱਲ ਕਰ ਲਈਏ ਇਹਦੀ ਹਨਾ, ਚਾਮੜੇ ਚੁਮੜੇ ਦੀ ਗੱਲ ਕਰ ਲਈਏ ਬਈ ਬਰੀਕ ਚਾਮੜੇ ਦੀ ਆ। ਤੇ ਮੇਨ ਗੱਲ ਆ ਜਿਹੜੇ ਸੱਜਣਾ ਦੀ ਮੰਗ ਹੁੰਦੀ ਆ, ਇਹ ਹੈਗੀ ਆ ਬਈ ਜੈਡ ਬਲੈਕ, ਫੁੱਲ ਬਲੈਕ ਆ, ਤੇ ਕੱਦ ਕਾਠ ਖੁੱਲਾ ਬਾਈ, ਫੁੱਲ ਵੱਡੇ ਕੱਦ ਕਾਠ ਚ ਆ, ਤੇ ਲੰਬਾਈ ਲੰਬੂਈ ਚੰਗੀ ਆ। ਸਿੰਗ ਸਿੰਗ ਤੋਂ ਜ਼ਰੂਰ ਉਕਦੀ ਆ ਮਾੜੀ ਜੀ। ਊਂ ਝੋਟੀ ਦੇ ਸੱਜਣੋਂ ਥਣ ਥਣੌਟ ਦੀ ਗੱਲ ਕਰ ਲਈਏ, ਮੱਝ ਦੇ ਲੇਵੇ ਲੂਵੇ ਦੀ ਗੱਲ ਕਰ ਲਈਏ ਬਈ, ਇਹਦੇ ਜਿਵੇਂ ਝੋਲ ਝੂਲਾ ਨਾ ਝੋਲੀ ਝੂਲੀ ਆ, ਉਹ ਹਿਸਾਬ ਨਾਲ ਯਾਰ ਜਿਹੜੇ ਜਾਣਕਾਰ ਸੱਜਣ ਵੀਡੀਓ ਦੇਖਣਗੇ ਉਹ ਮਤਲਬ ਅੰਦਾਜ਼ਾ ਲਾ ਲੈਣਗੇ ਵੀ ਯਾਰ ਇਹ ਪਸ਼ੂ ਆ ਜਿਹੜਾ ਇਹ ਦੁੱਧ ਵਾਲਾ ਪਸ਼ੂ ਤਾਂ ਨਾ। ਇਹਨੇ ਕਿੰਨਾ ਕੁ ਕਿੰਨਾ ਕੁ ਕੱਢਿਆ ਪਹਿਲਾਂ?
ਬਾਈ। ਸੋਲਾਂ ਲੀਟਰ ਕੱਢਿਆ ਵਾ, ਪੰਦਰਾਂ ਲੀਟਰ ਕਹਿ ਕੇ ਦੇਵਾਂਗੇ
ਪੰਦਰਾਂ ਕਹਿ ਕੇ ਦੇਵਾਂਗੇ। ਬਾਡੀ ਬੂਡੀ ਬੜੀ ਸੰਭਾਲੀ ਆ, ਕੀ ਪਾਉਣੇ ਆ?
ਬਸ ਬਾਈ ਘਰ ਦੀ ਖੁਰਾਕ। ਹਾਂ ਹਾਂ ਇਹਦਾ ਬਾਈ ਲੈਣ ਦੇਣਾ ਪਚਾਸੀ ਹਜ਼ਾਰ ਰੁਪਏ ਕਰਿਆ ਹੂੰ ਤਾਂ।
ਅੱਛਾ ਘਰ ਦੀ ਖੁਰਾਕ ਪਾਉਣੇ ਆ। ਇਹਦੇ ਰੁਪਈਏ ਕਿੰਨੇ ਲਵਾਂਗੇ? ਪਚਾਸੀ ਦਾ ਜ਼ਿਆਦਾ ਆ,
ਪਚਾਸੀ ਹਜ਼ਾਰ ਰੁਪਏ ਮੁੱਲ ਤਾਂ ਪਚਾਸੀ ਹਜ਼ਾਰ ਰੁਪਏ ਕਰਿਆਗਾ।
ਸਹੀ ਆ ਗੱਲ
ਸਹੀ ਪਝੱਤਰ ਹਜ਼ਾਰ ਦੇ ਦਾਂਗੇ।
ਹੈ, ਸਾਂਭ ਸੰਭਾਲ ਜੀ ਛੱਡ ਦੇ।
ਚੱਲ ਬ- ਹਾਂ ਦੇ ਦਾਂਗੇ ਜੀ, ਚੱਲ ਦੇ ਦਾਂਗੇ ਸੱਤਰ ਬਾਈ ਦਾ ਮਾਣ ਤਾਂ।
ਸੱਤਰ ਦੀ ਦੇ ਦਾਂਗੇ ਹੈ? ਓਏ ਸੱਤਰ ਦੀ ਦੇ ਦਾਂਗੇ ਜੱਸਾ ਕਹਿੰਦਾ ਕੋਈ ਗੱਲ ਨਹੀਂ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਇਹੀ ਜੀ ਗੱਲ ਨਹੀਂ। ਬਾਕੀ ਸੱਤਰ ਹਜ਼ਾਰ ਚ ਮਾੜੀ ਵੀ ਨਹੀਂ ਸੱਜਣੋ, ਕਿਉਂਕਿ ਸੂਣ ਦਾ ਕਿੰਨਾ ਟਾਈਮ ਰਹਿੰਦਾ ਜੱਸੇ ਦਾ?
ਬਾਈ ਇਹਦਾ ਸਵਾ ਮਹੀਨਾ ਪਿਆ ਜਮਾ।
ਸਵਾ ਮਹੀਨਾ ਪਿਆ ਪੂਰਾ।
ਹਾਂ, ਪੰਜ ਚਾਰ ਦਿਨ ਇੱਧਰ ਉੱਧਰ ਤਾਂ ਹੋ ਸਕਦੇ ਆ।
ਆ ਆਪਾਂ ਉਹੀ ਗੱਲ ਆ ਵੀ ਸਵਾ ਮਹੀਨੇ ਚ ਯਾਰ ਜੇ ਮੈਂ ਗੱਲ ਕਰ ਲਾਂ, ਕੋਈ ਬਾਹਲਾ ਜੇ ਕਹਿ ਦਈਏ ਵੀ ਬਾਹਲਾ ਖਰਚਾ, ਕੋਈ ਬਾਹਲੇ ਬਾਹਲੇ ਗੱਟੇ ਨਹੀਂ ਖਾਂਦੀ ਅਨਾਜ ਦੇ ਇਹ, ਕਿਉਂਕਿ ਮਹੀਨੇ ਸਵਾ ਮਹੀਨਾ ਯਾਰ ਤੁਹਾਨੂੰ ਪਤਾ ਉਂਗਲਾਂ ਤੇ ਗਿਣਦੇ ਆ ਜਾਂਦੇ ਨੇ ਦਿਨ ਹਨਾ।
ਹਾਂ ਹਾਂ ਬਾਈ,
ਮਹੀਨੇ ਸਵਾ ਮਹੀਨੇ ਨੂੰ ਤੇ ਪੰਦਰਾਂ ਕਿਲੋ ਵਾਲੀ ਮੈਂ ਤੁਹਾਨੂੰ ਮਿਲ ਰਹੀ ਆ ਸਿਰਫ ਅੱਜ ਸੱਤਰ ਹਜ਼ਾਰ ਚ। ਇਹ ਰੇਟ ਨੇ ਜਿਹੜੇ ਬਾਈ ਦੇ ਦੋਹੇ ਜਾਨਵਰਾਂ ਦੇ ਰੇਟ ਤਕਰੀਬਨ ਤਕਰੀਬਨ ਸੱਜਣੋਂ ਬਿਲਕੁਲ ਫਿਕਸ ਜੇ ਰੇਟ ਨੇ, ਇਹਨਾਂ ਚੋਂ ਛੋਟ ਛੱਪਾ ਹੀ ਹੋਊਗਾ। ਲੈ ਇਹਨੂੰ ਕੇਰਾਂ ਹੋਰ ਤੋੜ ਦੇ ਬਾਈ ਖੋਲ ਕੇ।
ਹਾਂ ਲੈ ਲੈ ਬਾਈ ਲੈ।
ਹਾਂ, ਵੱਛੀ ਕੇਰਾਂ ਹੋਰ ਦਿਖਾ ਦੇਣਾ ਤੋੜ ਕੇ ਤੁਹਾਨੂੰ। ਇਹ ਤਾਜੀ ਸੂਈ ਹੋਈ ਆ, ਇਹਨੂੰ ਉਹੀ ਗੱਲ ਆ ਵੀ ਡੰਗ ਦੋ ਡੰਗ, ਇਹਨੂੰ ਜਦੋਂ ਮਰਜ਼ੀ ਤੁਸੀਂ ਬਾਈ ਕੋਲੋਂ ਚੋ ਕੇ ਲੈ ਜਿਓ। ਵੀ ਹਵਾਨਾ ਤਾਂ ਨਾ ਜਿੱਡੀ ਆਪ ਆ ਵੱਛੀ ਯਾਰ, ਓਡੇ ਹੀ ਇਹਦੇ ਸੱਜਣੋਂ ਲੇਵਾ ਲੱਗਿਆ ਹੋਇਆ ਤੇ ਲੱਗਿਆ ਵੀ ਨਾ ਸਟਿਚ ਆਰਡਰ ਆ। ਜੇ ਮੈਂ ਗੱਲ ਕਰ ਲਾਂ, ਨੇੜੇ ਜੇ ਲਾ ਕੇ ਦਿਖਾ ਦੇ ਤਰਸੋ ਇਸ ਮਾਰ ਗਈ ਇੱਥੇ ਇੱਥੋਂ ਦਿਖਾ ਦੇ, ਰਹਿ ਨਾ ਜਾਵੇ ਕਿਸੇ ਪੱਖ ਤੋਂ। ਹੁਣ ਮੋੜ ਲਓ ਜੀ ਇੱਥੋਂ, ਆ ਮੁੜਦੀ ਨੂੰ ਵੀ ਦਿਖਾ ਦੇ। ਇਹ ਬਾਈ ਆ ਉਹਦੇ ਚ ਆ ਗਈ ਹੈ ਨਾ, ਬਲੈਕ ਬਲੈਕ ਸ਼ੇਡ ਜੇ ਚ ਆ ਗਈ ਹੈ ਨਾ।
ਹਾਂ ਹਾਂ ਬਾਈ, ਹਾਂ ਹਾਂ।
ਆ ਇਹ ਆ ਗਈ ਬਲੈਕ ਸ਼ੇਡ ਜੇ ਕਲਰ ਚ, ਤੇ ਬਾਕੀ ਅੰਗਾਂ ਪੈਰਾਂ ਦੀ ਵੀ ਮਜ਼ਬੂਤ ਆ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਗਾਵਾਂ ਦਾ ਲੈਗ ਸਕੋਰ, ਲੈਗ ਸਕੋਰ ਵੀ ਇਹਦਾ ਚੰਗਾ ਤੇ ਸ਼ਕੀਨ ਵੀ ਬਹੁਤ ਆ ਵੱਛੀ। ਤੇ ਬਾਕੀ ਜਿਹੜੇ ਸੱਜਣ ਯਾਰ ਸ਼ਕੀਨ, ਹਾਂ ਸ਼ਕੀਨ ਹੁੰਦੇ ਨੇ ਨਾ ਆਪਾਂ ਨੇ ਵੀ ਚੰਗੀ ਨਸਲ ਅੱਗੇ ਤਿਆਰ ਕਰਨੀ ਆ, ਉਹਨਾਂ ਦੇ ਘਰੇ ਯਾਰ ਇਹ ਜਾ ਕੇ ਚੰਗੀ ਨਸਲ ਬਣਾ ਦੂਗੀ, ਕਿਉਂਕਿ ਸੂਆ ਇਹਦਾ ਪਹਿਲਾ, ਪਹਿਲੇ ਸੂਏ ਵਾਲੇ ਜਾਨਵਰ ਨੇ ਜਿਹੜੇ ਉਹ ਘਟਦੇ ਨਹੀਂ ਹੁੰਦੇ ਸੱਜਣੋ।
ਐਂ ਤਾਂ ਬਾਈ ਸੀਲ ਬਹੁਤ ਆ ਗਿਆ, ਐ ਨਹੀਂ ਹੈਗਾ। ਹਾਂ
ਤੀਜੇ ਚੌਥੇ ਸੂਏ ਤੱਕ ਉਹਨਾਂ ਦੀ ਕੀਮਤ 'ਚ ਵੀ ਵਾਧਾ ਹੁੰਦਾ ਰਹਿੰਦਾ ਤੇ ਇਹਨਾਂ ਦੀ ਜਿਹੜੀ ਮਿਲਕ ਕੰਪੈਸਿਟੀ ਆ ਯਾਰ ਉਹਦੇ 'ਚ ਵੀ ਤੀਜੇ ਸੂਏ ਤੱਕ ਬਾਈ ਵਾਧਾ ਕਰਦੇ ਰਹਿੰਦੇ ਨੇ ਜਾਨਵਰ ਹਨਾ।
ਹਾਂ ਹਾਂ ਬਾਈ, ਹਾਂ ਹਾਂ ਜਮਾ।
ਨੰਬਰ ਬੋਲ ਦਿਓ ਆਪਣਾ
ਨੱਬੇ ਪੰਜ ਚੌਂਹਠ ਪਚਾਸੀ ਸੱਤ ਉਨਾਨਵੇਂ ਬਾਈ, ਨੱਬੇ ਪੰਜ ਚੌਂਹਠ ਪਚਾਸੀ ਸੱਤ ਉਨਾਨਵੇਂ।
ਇੱਕ ਵਾਰੀ ਫਿਰ ਬੋਲ ਦਿਓ। ਲੈ ਸੱਜਣੋ, ਅੱਜ ਦੀ ਵੀਡੀਓ ਦਿਖਾਈ ਆ ਪਿੰਡ ਪੱਖੋ ਕਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇਹਨਾਂ ਦੋਹੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।